ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਬਹੁਤੇ ਕੰਮਾਂ ਧੰਦਿਆਂ ਵਾਲਿਆਂ ਦੇ ਲਈ ਆ, ਭਾਵ ਕਿ ਜੋ ਕਹਿੰਦੇ ਨੇ ਕਿ ਸਾਡੀ ਜ਼ਿੰਦਗੀ ਦੇ ਰੁਝੇਵੇਂ ਬਹੁਤ ਨੇ, ਸਾਡੇ ਕੰਮ ਧੰਦੇ ਬਹੁਤ ਜ਼ਿਆਦਾ ਨੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਨੇ, ਇਸ ਕਰਕੇ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ, ਕਿਉਂਕਿ ਜਿਉਂ ਸਵੇਰ ਤੋਂ ਲੱਗਦੇ ਆ ਅੱਧੀ ਰਾਤ ਤੱਕ ਸਾਡੇ ਕੰਮ ਧੰਦੇ ਨਹੀਂ ਮੁੱਕਦੇ, ਅੱਧੀ ਰਾਤ ਤੱਕ ਅਸੀਂ ਕੰਮ ਧੰਦੇ ਕਰਦੇ ਰਹਿੰਦੇ ਆ। ਇਸੇ ਕਰਕੇ ਸਾਡੇ ਤੋਂ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਨਾਮ ਨਹੀਂ ਜਪਿਆ ਜਾਂਦਾ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਲਈ ਕੁਝ ਖਾਸ ਜੁਗਤੀਆਂ, ਕੁਝ ਨੁਕਤੇ ਲੈ ਕੇ ਆਏ ਆ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਆਪਣੇ ਲਈ ਇੱਥੇ ਇਹ ਸਮਝਣੀ ਜ਼ਰੂਰੀ ਆ ਵੀ ਆਪਾਂ ਅੰਮ੍ਰਿਤ ਵੇਲੇ ਉੱਠਣਾ ਕਿਉਂ ਆ। ਕਈ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਅੰਮ੍ਰਿਤ ਵੇਲੇ ਉੱਠਣਾ ਇੰਨਾ ਜ਼ਰੂਰੀ ਕਿਉਂ ਆ। ਤਾਂ ਦੇਖੋ ਜੀ, ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਇਸ ਕਰਕੇ ਆ ਕਿਉਂਕਿ ਅੰਮ੍ਰਿਤ ਵੇਲੇ ਉੱਠਣ ਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿਹਾ ਏ, ਅੰਮ੍ਰਿਤ ਵੇਲਾ ਸੰਭਾਲਣ ਨੂੰ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਏ। ਜੇ ਅੰਮ੍ਰਿਤ ਵੇਲਾ ਜ਼ਰੂਰੀ ਸੀ, ਅੰਮ੍ਰਿਤ ਵੇਲੇ ਦਾ ਨਿਤਨੇਮ ਜ਼ਰੂਰੀ ਸੀ, ਇਸੇ ਕਰਕੇ ਹੀ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਪਿੱਛੇ ਆਉਂਦੇ ਦੁਸ਼ਮਣ ਦੀ ਪਰਵਾਹ ਨਹੀਂ ਕੀਤੀ, ਅੱਗੇ ਸਰਸਾ ਨਦੀ ਦੀ ਪਰਵਾਹ ਨਹੀਂ ਕੀਤੀ। ਐਡੇ ਔਖੇ ਟਾਈਮ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਿਆ, ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ, ਆਸਾ ਜੀ ਕੀ ਵਾਰ ਦੇ ਕੀਰਤਨ ਤੋਂ ਬਾਅਦ ਸਰਸਾ ਨਦੀ ਪਾਰ ਕੀਤੀ। ਜਿਨ੍ਹਾਂ ਨੂੰ ਲੱਗਦਾ ਕਿ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਨਹੀਂ ਆ, ਬਾਕੀ ਦਿਨ ਵਿੱਚ ਵੀ ਅਸੀਂ ਪਾਠ ਕਰ ਸਕਦੇ ਹਾਂ, ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਇੱਕ ਵਾਰ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਨੂੰ ਜ਼ਰੂਰ ਪੜ੍ਹਨਾ, ਤਾਂ ਪਤਾ ਲੱਗ ਜਾਵੇਗਾ ਕਿ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਸਾਡੇ ਲਈ ਕਿੰਨਾ ਜ਼ਰੂਰੀ ਆ। ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ, ਨਾਮ ਬਾਣੀ ਦੇ ਨਾਲ ਜੋੜਿਆ ਹੈ। ਇਸ ਕਰਕੇ ਜੇਕਰ ਆਪਾਂ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਸਿੱਖ ਅਖਵਾਉਣੇ ਆ, ਤਾਂ ਸਾਡੇ ਲਈ ਅੰਮ੍ਰਿਤ ਵੇਲੇ ਉੱਠਣਾ ਅਤੇ ਉੱਠ ਕੇ ਨਾਮ ਜਪਣਾ ਜ਼ਰੂਰੀ ਆ। ਸਭ ਦੇ ਅੱਗੇ ਬੇਨਤੀ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਫਿਰ ਆਪਣੇ ਕੰਮਾਂ ਧੰਦਿਆਂ ਤੇ ਸ਼ੁਰੂਆਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕਿਤੇ ਵੀ ਕੰਮ ਧੰਦੇ ਕਰਨ ਤੋਂ ਨਹੀਂ ਰੋਕਿਆ। ਕੰਮ ਧੰਦੇ ਕਰਨੇ ਵੀ ਜ਼ਰੂਰੀ ਆ, ਜੋ ਜੋ ਜ਼ਿੰਮੇਵਾਰੀਆਂ ਆਪਾਂ ਨੂੰ ਮਿਲੀਆਂ ਨੇ ਨਾ, ਉਹ ਨਿਭਾਉਣੀਆਂ ਵੀ ਜ਼ਰੂਰੀ ਆ। ਜੇ ਪਰਿਵਾਰ ਦੀ ਜ਼ਿੰਮੇਵਾਰੀ ਮਿਲੀ ਆ ਤਾਂ ਪਰਿਵਾਰ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਸਾਡੇ ਤੇ ਆ, ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰਨਾ ਸਾਡੀ ਜ਼ਿੰਮੇਵਾਰੀ ਆ, ਤਾਂ ਉਹ ਜ਼ਿੰਮੇਵਾਰੀ ਵੀ ਨਿਭਾਉਣੀ ਆ। ਪਰ ਨਾਲ ਨਾਲ ਇਹ ਗੱਲ ਨਹੀਂ ਭੁੱਲਣੀ ਕਿ ਸਾਡੇ ਲਈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਵੀ ਜ਼ਰੂਰੀ ਆ।
ਜੇ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਦੇ ਹਾਂ, ਭਾਵ ਕਿ ਸਵੇਰੇ 3 ਤੋਂ 6 ਦੇ ਵਿੱਚ ਉੱਠਦੇ ਹਾਂ, ਉੱਠ ਕੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਾ ਲੈਂਦੇ ਹਾਂ ਨਾ, ਤਾਂ ਸੱਚ ਕਰਕੇ ਜਾਣਿਓ ਜੇ ਸਾਡੇ ਦਿਨ ਭਰ ਦੇ ਕੰਮਕਾਰ ਕਰਨੇ ਆਸਾਨ ਹੋ ਜਾਂਦੇ ਆ। ਪਹਿਲੀ ਗੱਲ ਤਾਂ ਜਿਹੜਾ ਬੰਦਾ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਏ, ਉਹ ਲੇਟ ਉੱਠਣ ਵਾਲਿਆਂ ਦੇ ਨਾਲੋਂ ਉਹਦੇ ਕੋਲ ਸਮਾਂ ਜ਼ਿਆਦਾ ਹੁੰਦਾ ਏ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਕਰਕੇ ਉਹਦਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ, ਕਿਉਂਕਿ ਅੰਮ੍ਰਿਤ ਵੇਲੇ ਦਾ ਸਾਫ਼ ਸ਼ੁੱਧ ਵਾਤਾਵਰਨ ਜਦੋਂ ਚਾਰੇ ਪਾਸੇ ਸ਼ਾਂਤੀ ਦਾ ਪਸਾਰਾ ਹੁੰਦਾ ਹੈ, ਅੰਮ੍ਰਿਤ ਵੇਲੇ ਦੇ ਵਿੱਚ ਇੱਕ ਵੱਖਰੀ ਊਰਜਾ, ਐਨਰਜੀ, ਇੱਕ ਪਾਵਰ ਆ ਜੋ ਸਾਨੂੰ ਸਾਰਾ ਦਿਨ ਊਰਜਾ ਐਨਰਜੀ ਦੇ ਨਾਲ ਭਰ ਕੇ ਰੱਖਦੀ ਆ। ਤਾਂ ਜੋ ਵੀ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ ਨਾ, ਉਹ ਵੈਸੇ ਹੀ ਸਾਰਾ ਦਿਨ ਖਿੜੇ ਰਹਿੰਦੇ ਨੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਆ। ਅੰਮ੍ਰਿਤ ਵੇਲੇ ਦੀ ਸਾਫ਼ ਸ਼ੁੱਧ ਹਵਾ ਦੇ ਵਿੱਚ ਸਾਹ ਲੈਣ ਕਰਕੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਕਰਕੇ ਤਨ ਵੀ ਤੰਦਰੁਸਤ ਰਹਿੰਦਾ ਏ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਤਾਂ ਸਾਡਾ ਮਨ ਵੀ ਤੰਦਰੁਸਤ ਨਰੋਆ ਬਣਦਾ ਹੈ। ਜਿਵੇਂ ਜਿਉਂਦੇ ਰਹਿਣ ਦੇ ਲਈ ਸਾਨੂੰ ਰੋਟੀ ਅਤੇ ਪਾਣੀ ਦੀ ਲੋੜ ਆ ਨਾ, ਆਪਾਂ ਰੋਟੀ ਅਤੇ ਪਾਣੀ ਤੋਂ ਬਿਨਾਂ ਬਹੁਤੀ ਦੇਰ ਤੱਕ ਜਿਉਂਦੇ ਨਹੀਂ ਰਹਿ ਸਕਦੇ, ਉਸੇ ਹੀ ਤਰ੍ਹਾਂ ਸਾਡੇ ਲਈ ਭਜਨ ਬੰਦਗੀ ਵੀ ਜ਼ਰੂਰੀ ਆ। ਤਨ ਦੀ ਖੁਰਾਕ ਆ ਭੋਜਨ ਪ੍ਰਸ਼ਾਦਾ ਪਾਣੀ ਅਤੇ ਮਨ ਦੀ ਖੁਰਾਕ ਆ ਬਾਣੀ। ਜੇ ਦੋਵਾਂ ਨੂੰ ਹੀ ਇਹਨਾਂ ਦੀ ਇਹ ਖੁਰਾਕ ਮਿਲਦੀ ਰਹੇ ਤਾਂ ਦੋਵੇਂ ਤਨ ਅਤੇ ਮਨ ਤੰਦਰੁਸਤ ਨਰੋਏ ਰਹਿੰਦੇ ਨੇ, ਸਾਡੇ ਲਈ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਨੇ। ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਜੇਕਰ ਕਹਿੰਦੇ ਆ ਵੀ ਸਾਡੇ ਬਹੁਤ ਕੰਮ ਧੰਦੇ ਆ, ਤਾਂ ਫਿਰ ਆਪ ਸੋਚੋ ਕਿ ਜੇਕਰ ਅਸੀਂ 24 ਘੰਟਿਆਂ ਦੇ ਵਿੱਚੋਂ 16 ਘੰਟੇ ਕੰਮ ਕਰ ਸਕਦੇ ਆ, ਤਾਂ ਕੀ ਅੱਧਾ ਘੰਟਾ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਨਹੀਂ ਕੱਢ ਸਕਦੇ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੰਮ ਧੰਦਾ ਸਾਡਾ ਚੱਲ ਰਿਹਾ ਏ? ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਤਾਂ ਆਪਾਂ ਤੁਰੇ ਫਿਰਦੇ ਆ, ਆਪਣੇ ਕੰਮ ਧੰਦੇ ਕਰਦੇ ਫਿਰਦੇ ਆ। ਤਾਂ ਜੇ ਅਸੀਂ 16 ਘੰਟੇ ਕੰਮ ਧੰਦੇ ਕਰ ਸਕਦੇ ਆ, ਤਾਂ ਫਿਰ ਅੱਧਾ ਘੰਟਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਵੀ ਕੱਢ ਸਕਦੇ ਆ। ਸਵੇਰੇ ਉੱਠ ਕੇ ਇੱਕ japji sahib ਜੀ ਦਾ ਪਾਠ ਕਰ ਲਈਏ, ਆਪਣੇ guru ਅੱਗੇ ਅਰਦਾਸ ਬੇਨਤੀ ਕਰਕੇ ਆਪਣੇ ਕੰਮ ਨੂੰ ਸ਼ੁਰੂ ਕਰੀਏ, ਸ਼ਾਮ ਨੂੰ rehrassahib ਦਾ ਪਾਠ ਕਰੀਏ, ਤਾਂ ਇੰਨੇ 'ਚ ਹੀ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰ ਸਕਦੇ ਆ ਵੀ ਮੇਰਾ ਪੁੱਤਰ, ਮੇਰੀ ਧੀ ਇੰਨੇ ਕੰਮਕਾਰ ਹੋਣ ਦੇ ਬਾਵਜੂਦ ਵੀ, ਇੰਨੀਆਂ ਜ਼ਿੰਮੇਵਾਰੀਆਂ, ਇੰਨੇ ਰੁਝੇਵੇਂ ਹੋਣ ਦੇ ਬਾਵਜੂਦ ਵੀ ਮੈਨੂੰ ਸਵੇਰੇ ਸ਼ਾਮ ਯਾਦ ਕਰ ਰਿਹਾ ਹੈ। ਤਾਂ ਸੱਚ ਕਰਕੇ ਜਾਣਿਓ, ਸਾਡੇ ਸਾਰੇ ਕੀਤੇ ਹੋਏ ਕੰਮਾਂ ਦੇ ਵਿੱਚ ਬਰਕਤ ਪਵੇਗੀ। ਜਦੋਂ ਅਸੀਂ ਹਰ ਕੰਮ ਦੇ ਵਿੱਚ ਆਪਣੇ guru ਨੂੰ ਅੱਗੇ ਰੱਖਦੇ ਹਾਂ ਨਾ, ਤਾਂ ਗੁਰੂ ਸਾਹਿਬ ਜੀ ਸਾਡੇ ਹਰ ਇੱਕ ਕੰਮ ਦੇ ਵਿੱਚ ਵਰਤਦੇ ਨੇ। ਤਾਂ ਜਿੰਨੇ ਵੀ ਕੰਮ ਧੰਦੇ ਕਰਨ ਵਾਲੇ ਨੇ, ਉਹਨਾਂ ਦੇ ਅੱਗੇ ਬੇਨਤੀ ਆ ਵੀ ਕੰਮ ਧੰਦੇ ਕਰਨੇ ਆ, ਰੱਜ ਰੱਜ ਕਰਨੇ ਆ। ਗੁਰੂ ਸਾਹਿਬ ਨੇ ਕੰਮ ਕਰਨ ਤੋਂ ਨਹੀਂ ਰੋਕਿਆ, ਪਰ ਸਵੇਰੇ ਉੱਠ ਕੇ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ, ਫਿਰ ਕੰਮ ਸ਼ੁਰੂ ਕਰਨੇ। ਸ਼ਾਮ ਨੂੰ ਵੀ ਰਹਿਰਾਸ ਸਾਹਿਬ ਦਾ ਪਾਠ ਕਰਨਾ। ਇਹ ਕੰਮ ਧੰਦੇ ਨਹੀਂ ਮੁੱਕਦੇ, ਜਿਉਂਦੇ ਜੀ ਕਿਸੇ ਦੇ ਵੀ ਕੰਮ ਨਹੀਂ ਮੁੱਕਦੇ। ਜਿਉਂਦੇ ਜੀ ਤਾਂ ਸਾਨੂੰ ਇੰਜ ਲੱਗਦਾ ਵੀ ਇਹ ਦੁਨੀਆ ਮੇਰੇ ਨਾਲ ਹੀ ਚੱਲ ਰਹੀ ਆ, ਜਿੱਦਣ ਮੈਂ ਮਰ ਗਿਆ ਖਰੇ ਦੁਨੀਆ ਨੇ ਉੱਥੇ ਹੀ ਰੁਕ ਜਾਣਾ। ਜਿਉਂਦੇ ਜੀ ਕਦੀ ਕਿਸੇ ਦੇ ਕੰਮ ਜ਼ਿੰਮੇਵਾਰੀਆਂ ਨਹੀਂ ਮੁੱਕਦੀਆਂ। ਇਹ ਤਾਂ ਸਾਨੂੰ ਸਮਾਂ ਕੱਢਣਾ ਪੈਣਾ ਹੈ, ਆਪਣੇ ਗੁਰੂ ਦੇ ਲਈ ਸਮਾਂ ਕੱਢਣਾ ਪੈਣਾ ਹੈ। ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ, ਫਿਰ ਜਿਵੇਂ ਜਿਵੇਂ ਕੰਮ ਧੰਦੇ ਕਰਦੇ ਆ, ਕੰਮ ਧੰਦੇ ਕਰਦੇ ਵੀ ਤਾਂ ਆਪਾਂ ਆਪਣੇ ਗੁਰੂ ਨੂੰ ਯਾਦ ਕਰ ਸਕਦੇ ਹਾਂ ਨਾ। ਬਾਕੀ ਮਹਾਂਪੁਰਖ ਜੀ ਕਹਿੰਦੇ ਜਿਨ੍ਹਾਂ ਨੇ ਜਿਹੜੇ ਆਪਣੇ ਕੰਮ ਧੰਦੇ ਨੂੰ, ਆਪਣੀ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾ ਰਹੇ ਆ ਨਾ, ਉਹਨਾਂ ਦਾ ਉਹ ਕੰਮ ਧੰਦਾ ਵੀ ਬੰਦਗੀ ਬਣ ਜਾਂਦਾ ਹੈ, ਉਹਨਾਂ ਦੀ ਉਹ ਕਿਰਤ ਹੀ ਬੰਦਗੀ ਬਣ ਜਾਂਦੀ ਆ। ਭਾਵ ਕਿ ਜਿਸ ਕੰਮ ਨੂੰ ਉਹ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਉਹਨਾਂ ਦੇ ਕੰਮ ਦੇ ਵਿੱਚ ਕੋਈ ਝੂਠ, ਫਰੇਬ, ਠੱਗੀ ਠੋਰੀ ਨਹੀਂ ਆ, ਕਿਸੇ ਦੇ ਨਾਲ ਛਲ ਕਪਟ ਨਹੀਂ ਕਰਦੇ, ਤਾਂ ਉਹਨਾਂ ਦਾ ਕੰਮ ਧੰਦਾ ਵੀ ਬੰਦਗੀ ਬਣ ਜਾਂਦਾ ਹੈ। ਤਾਂ ਬਸ ਆਪਣੇ ਗੁਰੂ ਦੀਆਂ ਦੱਸੀਆਂ ਸਿੱਖਿਆਵਾਂ ਤੇ ਚੱਲੀਏ, ਹੱਕ ਸੱਚ ਦੀ ਕਿਰਤ ਕਰਨੀ, ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰਨਾ, ਰੱਜ ਕੇ ਮਿਹਨਤ ਕਰਨੀ ਆ ਅਤੇ ਸਾਰੇ ਕੰਮ ਕਰਨ ਤੋਂ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਨਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਫਿਰ ਵਿੱਚੋਂ ਵਿੱਚੋਂ ਜਿਵੇਂ ਆਪਾਂ ਕੰਮ ਕਰਦੇ ਆ, ਉਦੋਂ ਵੀ ਤਾਂ ਗੁਰੂ ਸਾਹਿਬ ਜੀ ਨੂੰ ਯਾਦ ਕਰ ਸਕਦੇ ਆ। ਸਾਨੂੰ ਕਿਸੇ ਪ੍ਰਕਾਰ ਦੀ ਕੋਈ ਪਾਬੰਦੀ ਨਹੀਂ, ਆਪਾਂ ਹਰ ਇੱਕ ਕੰਮ ਨੂੰ ਕਰਦਿਆਂ ਹੋਇਆਂ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਆ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਆ। ਹੁਣ ਭੈਣਾਂ ਬੀਬੀਆਂ, ਇਹਨਾਂ ਦੇ ਲਈ ਤਾਂ ਕਿੰਨਾ ਵਧੀਆ ਇਹ ਤਰੀਕਾ ਹੈ ਕਿ ਨਾਲ ਨਾਲ ਘਰ ਦੇ ਕੰਮ ਕਰੋ, ਭੋਜਨ ਪ੍ਰਸ਼ਾਦਾ ਬਣਾਓ, ਵਾਹਿਗੁਰੂ ਜੀ ਦਾ ਜਾਪ, ਮੂਲ ਮੰਤਰ ਜੀ ਦਾ ਜਾਪ, ਘਰ ਦੀ ਸਾਫ਼ ਸਫਾਈ ਕਰ ਰਹੀਆਂ ਤਾਂ ਵੀ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਸ਼ਬਦ ਜਾਪ ਕਰਦਿਆਂ ਕਰਦਿਆਂ ਉਹਨਾਂ ਦੇ ਤਾਂ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਉਸੇ ਤਰ੍ਹਾਂ ਵੀਰ ਵੀ ਜੇ ਦਫ਼ਤਰ ਵਿੱਚ ਕੰਮਕਾਰ ਕਰ ਰਹੇ ਨੇ, ਉੱਥੇ ਵੀ ਆਪਾਂ ਆਪਣਾ ਮਨ